ਹਾਂਜੀ ਪਿਆਰੇ ਵਿਦਿਆਰਥੀ, ਜਿਹੜਾ ਮੈਰੀਟੋਰੀਅਸ ਸਕੂਲਾਂ ਲਈ ਜਿਹੜੀ ਕਾਊਂਸਲਿੰਗ ਜਲਦ ਹੋਣ ਜਾ ਰਹੀ ਹੈਗੀ। ਬਹੁਤ ਸਾਰੇ ਵਿਦਿਆਰਥੀਆਂ ਨੂੰ ਇਸ ਗੱਲ ਦਾ ਇੰਤਜ਼ਾਰ ਸੀਗਾ ਵੀ ਸੋਮਵਾਰ ਤੋਂ ਜਿਹੜੀ ਕਾਊਂਸਲਿੰਗ ਸ਼ੁਰੂ ਹੋ ਜਾਣੀ ਹੈ, ਪਰ ਕੁਝ ਕੁ ਜਿਹੜਾ ਤਕਨੀਕੀ ਕਾਰਨਾਂ ਕਰਕੇ ਇਹ ਜਿਹੜਾ ਕਾਊਂਸਲਿੰਗ ਦਾ ਜਿਹੜਾ ਸ਼ਡਿਊਲ ਜਾਰੀ ਨਹੀਂ ਹੋ ਸਕਿਆ ਸੀਗਾ, ਵਿਭਾਗ ਦੇ ਵੱਲੋਂ ਜਿਹੜਾ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਕਾਊਂਸਲਿੰਗ ਜਿਹੜੀ ਮੈਰਿਟ ਲਿਸਟ ਆਉਣੀ ਹੈਗੀ ਕਾਊਂਸਲਿੰਗ ਦੀ ਸਾਰੀ, ਉਹ ਜਾਰੀ ਨਹੀਂ ਹੋ ਸਕੀ। ਪਰ ਨਾਲ ਹੀ ਇਹ ਜਿਹੜਾ ਗੱਲ ਜਿਹੜੀ ਆਈ ਹੈਗੀ ਵੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਕਾਊਂਸਲਿੰਗ ਸ਼ਡਿਊਲ ਜਾਰੀ ਹੋਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਆ, ਵੀ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕਾਊਂਸਲਿੰਗ ਸ਼ਡਿਊਲ ਜਿਹੜਾ ਉਹ ਜਾਣੀ ਕਿ ਸਾਈਟ ਦੇ ਉੱਪਰ ਜਾਰੀ ਹੋ ਜਾਵੇਗਾ, ਜਿਹਦੇ ਦੇ ਵਿੱਚ ਜਿਹੜਾ ਰੈਂਕ ਮੁਤਾਬਕ ਜਿਹੜਾ ਉੱਥੇ ਹੋਣੀ ਹੈਗੀ ਕਾਊਂਸਲਿੰਗ ਹੋਣੀ ਹੈਗੀ। ਸਾਰੇ ਜ਼ਿਲ੍ਹਿਆਂ 'ਚ ਹੀ ਹੋਣੀ ਆ, ਪੰਜਾਬ ਦੇ ਵੱਖ-ਵੱਖ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਾਊਂਸਲਿੰਗ ਚੱਲੇਗੀ ਉੱਥੇ ਗਿਆਰ੍ਹਵੀਂ ਦੀ ਆਪਣੀ। ਸੋ ਕਾਫੀ ਵਿਦਿਆਰਥੀ ਜਿਹੜਾ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਵੀ ਕਦ ਆਏਗਾ ਜੀ ਕਾਊਂਸਲਿੰਗ ਸ਼ਡਿਊਲ, ਤਾਂ ਵਿਦਿਆਰਥੀ ਲੰਬੇ ਸਮੇਂ ਤੋਂ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ। ਜਲਦੀ ਜਿਹੜਾ ਵਿਦਿਆਰਥੀ ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜਾ ਕਾਊਂਸਲਿੰਗ ਸ਼ਡਿਊਲ ਜਿਹੜਾ ਜਾਰੀ ਹੋਣ ਦੀ ਜਿਹੜੀ ਸੰਭਾਵਨਾ ਜਿਹੜੀ ਜਾਪ ਰਹੀ ਹੈਗੀ ਵੀ ਹੋ ਜਾਏਗਾ। ਇਸ ਸੰਬੰਧੀ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਉਚੇਚੇ ਤੌਰ 'ਤੇ। ਇਹ ਜਿਹੜਾ ਟੈਸਟ ਹੋਇਆ ਸੀਗਾ, ਟੈਸਟ ਦੇ ਵਿੱਚ ਜਿਹੜਾ ਮੈਰਿਟ ਆਧਾਰਿਤ ਹੋਵੇਗਾ ਦਾਖਲਾ, ਜਿਹੜਾ ਵੀ ਤੁਹਾਡਾ ਰੈਂਕ ਬਣਦਾ ਗਾ ਉਸ ਮੁਤਾਬਕ ਤੁਹਾਨੂੰ ਜਿਹੜੀ ਸੀਟ ਮਿਲਣੀ ਹੈਗੀ। ਯਾਨੀ ਕਿ ਜਿਹੜਾ ਹਾਈ ਰੈਂਕ ਵਾਲੇ ਬੱਚਾ ਉਹਨਾਂ ਤੋਂ ਉਹਨਾਂ ਦੀ ਚੁਆਇਸ ਪੁੱਛੀ ਜਾਊਗੀ ਅਤੇ ਉੱਥੇ ਜਿਹੜਾ ਚੁਆਇਸ ਪੁੱਛਣ ਦੇ ਵੇਲੇ ਜਿਹੜਾ ਵਿਦਿਆਰਥੀ ਆਪਣੀ ਸੀਟ ਜਿਹੜੀ ਹਾਸਲ ਕਰ ਸਕਦਾ ਗਾ, ਕਿਸੇ ਵੀ ਮੈਰੀਟੋਰੀਅਸ ਸਕੂਲ ਦੇ ਵਿੱਚੋਂ ਆਪਣੀ ਜਿਹੜੀ ਸੀਟ ਲਈ ਦਾਅਵੇਦਾਰੀ ਅਪਣਾ ਸਕਦਾ ਗਾ। ਮੈਰਿਟ ਆਧਾਰਿਤ ਜਿਹੜਾ ਇਹ ਦਾਖਲਾ ਸਾਰਾ ਹੋਣਾ ਗਾ, ਟੈਸਟ ਦੀ ਮੈਰਿਟ ਦੇ ਆਧਾਰ 'ਤੇ। ਤਾਂ ਰੈਂਕ ਦੇ ਅਨੁਸਾਰ ਜਿਹੜਾ ਸਟੇਸ਼ਨ ਚੋਣ ਕਰ ਸਕਣਗੇ ਉਮੀਦਵਾਰ, ਜਿਹੜਾ ਵੀ ਤੁਹਾਡਾ ਰੈਂਕ ਹੈਗਾ ਉਸ ਦੇ ਅਨੁਸਾਰ ਤੁਸੀਂ ਆਪਣਾ ਜਿਹੜਾ ਸਟੇਸ਼ਨ ਚੁਣ ਸਕਦੇ ਹੋ। ਕਿਸੇ ਨੇ ਵੀ ਦਸਾਂ ਸਕੂਲਾਂ 'ਚ ਕੋਈ ਸਟੇਸ਼ਨ ਲੈਣਾ, ਅੰਮ੍ਰਿਤਸਰ, ਬਠਿੰਡਾ, ਪਟਿਆਲਾ, ਮੋਹਾਲੀ, ਗੁਰਦਾਸਪੁਰ, ਫਿਰੋਜ਼ਪੁਰ, ਸੰਗਰੂਰ, ਤਲਵਾੜਾ, ਲੁਧਿਆਣਾ, ਜਲੰਧਰ, ਕੋਈ ਵੀ ਹੈਗਾ ਜਿਹੜਾ, ਤੁਸੀਂ ਜਿਹੜਾ ਆਪਣੀ ਇੱਛਾ ਦੇ ਮੁਤਾਬਕ ਜਿਹੜਾ ਸਟੇਸ਼ਨ ਜਿਹੜਾ ਚੁਣ ਸਕਦੇ ਹੋਗੇ। ਤਾਂ ਵਿਦਿਆਰਥੀ ਆਪਣੇ ਦਸਤਾਵੇਜ਼ ਜਿਹੜਾ ਤਿਆਰ ਰੱਖ ਲੈਣ ਜੀ, ਪਹਿਲਾਂ ਵੀ ਤੁਹਾਨੂੰ ਅਲਰਟ ਕਰ ਦਿੱਤਾ ਗਿਆ, ਆਪਣੇ ਦਸਤਾਵੇਜ਼ ਤਿਆਰ ਰੱਖਣ। ਤਾਂ ਦਸਤਾਵੇਜ਼ ਦੀ ਵੀਡੀਓ ਮੈਂ ਕੱਲ੍ਹ ਜਿਹੜਾ ਪਾ ਦੇਵਾਂਗਾ। ਅਤੇ ਨਾਲ ਹੀ ਕਹਾਂਗਾ ਜਿਹੜੇ ਵਿਦਿਆਰਥੀ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਅਪਡੇਟ ਆ ਜਿਹੜੀ ਉਹ ਸਭ ਤੋਂ ਪਹਿਲਾਂ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਇਸ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਆਪਣੇ ਨੰਬਰ ਵੀ ਦੱਸਣੇ ਵੀ ਕਿਸ ਤਰ੍ਹਾਂ ਦੇ ਨਾਲ ਜਾਂ ਕੋਈ ਤੁਹਾਨੂੰ ਕਿਸੇ ਕਿਸਮ ਦੀ ਜਿਹੜੀ ਸਮੱਸਿਆ ਆ ਰਹੀ ਆ ਉਹ ਜ਼ਰੂਰ ਸਾਂਝੀ ਕਰਨੀ ਆ ਤਾਂ ਕਿ ਧਿਆਨ ਦੇ ਵਿੱਚ ਗੱਲ ਆ ਸਕੇ। ਤਾਂ ਮੈਰੀਟੋਰੀਅਸ ਸਕੂਲ ਰਿਹਾਇਸ਼ੀ ਸਕੂਲ ਆ ਜੀ, ਸਾਰਿਆਂ ਨੂੰ ਪਤਾ ਹੀ ਆ, ਬੱਚੇ ਉੱਥੇ ਰਹਿੰਦੇ ਨੇਗੇ, ਰਿਹਾਇਸ਼ੀ ਸਕੂਲ ਨੇਗੇ, ਤਾਂ ਰੈਜ਼ੀਡੈਂਸੀ ਸਕੂਲ ਆ ਇਹ। ਇੱਥੇ ਵਿਦਿਆਰਥੀਆਂ ਲਈ ਮੁਫਤ ਪੜ੍ਹਾਈ, ਮੁਫਤ ਰਿਹਾਇਸ਼, ਮੁਫਤ ਖਾਣਾ ਗਾ, ਤਾਂ ਬਿਲਕੁਲ ਫ੍ਰੀ ਆਫ ਕਾਸਟ ਆ ਜੀ ਸਾਰਾ, ਇੱਕ ਪੈਸਾ ਵੀ ਨਹੀਂ ਬੱਚਿਆਂ ਤੋਂ ਲਿਆ ਜਾਂਦਾ ਗਾ, ਬਿਲਕੁਲ ਉਹਨਾਂ ਦੇ ਲਈ ਫ੍ਰੀ ਸੇਵਾ ਕੀਤੀ ਗਈ ਆ ਸਿੱਖਿਆ ਦੇ ਲਈ। ਇਹ ਵੀ ਆਪਾਂ ਨੂੰ ਇਸ ਗੱਲ ਭਲੀ ਭਾਂਤ ਪਤਾ ਹੀ ਹੈ। ਗਰੀਬ ਘਰਾਂ ਦੇ ਹੁਸ਼ਿਆਰ ਵਿਦਿਆਰਥੀਆਂ ਦੇ ਸੁਪਨੇ ਸਾਕਾਰ ਹੁੰਦੇ ਨੇ। ਬਹੁਤ ਜਿਹੜੇ ਹੁਸ਼ਿਆਰ ਬੱਚੇ ਨੇ, ਪਰੰਤੂ ਜਿਨ੍ਹਾਂ ਕੋਲ ਕੋਈ ਪੈਸਾ ਹੈ ਨਹੀਂ ਗਾ ਵਿਚਾਰੇ, ਫੇਰ ਵੀ ਜਿਹੜਾ ਉਹਨਾਂ ਦੇ ਸੁਪਨੇ ਜਿਹੜੇ ਸਾਕਾਰ ਹੋਏ ਨੇ ਇਹਨਾਂ ਸਕੂਲਾਂ ਦੇ ਵਿੱਚ, ਕਿਉਂਕਿ ਬਿਲਕੁਲ ਮੁਫਤ ਪੜ੍ਹਾਈ ਆ, ਮੁਫਤ ਰਿਹਾਇਸ਼ ਆ, ਮੁਫਤ ਖਾਣਾ। ਕੋਈ ਬੱਚੇ ਨੂੰ ਇੱਥੇ ਮਤਲਬ ਵੀ ਫੀਸ ਦੀ ਤਾਂ ਕੋਈ ਟੈਨਸ਼ਨ ਹੈ ਹੀ ਨਹੀਂ, ਕਿਉਂਕਿ ਕਿਸੇ ਕਿਸਮ ਦੀ ਫੀਸ ਤਾਂ ਹੈ ਹੀ ਨਹੀਂ ਗੀ। ਇਹ ਆ ਸੋ ਵਿਦਿਆਰਥੀ ਆਪਣੇ ਸੁਪਨਿਆਂ ਨੂੰ ਜਿਹੜਾ ਖੰਭ ਲਾ ਰਹੇ ਨੇ ਦਿਨ ਬ ਦਿਨ। ਇਹ ਜਿਹੜਾ ਆਪਾਂ ਜਿਹੜਾ ਨਾਲ ਨਾਲ ਤੁਹਾਨੂੰ ਇਹ ਦੱਸਿਆ ਵੀ ਮੇਰੀ ਜਿਹੜੀ ਕਾਊਂਸਲਿੰਗ ਆ ਇੱਕ ਦੋ ਦਿਨਾਂ ਦੇ ਵਿੱਚ ਹੀ ਆ ਰਹੀ ਹੈਗੀ, ਜਲਦੀ ਜਿਹੜੀ ਸ਼ਡਿਊਲ ਆ ਜਾਣਾਗਾ, ਉਸ ਤੋਂ ਬਾਅਦ ਜਿਹੜੀ ਕਾਊਂਸਲਿੰਗ ਸ਼ੁਰੂ ਹੋ ਜਾਣੀ ਹੈਗੀ। ਅਤੇ ਆਪਾਂ ਹੁਣ ਜਿਹੜੀ ਗੱਲ ਕਰ ਲਈਏ ਮੈਰੀਟੋਰੀਅਸ ਸਕੂਲਾਂ 'ਚ ਪ੍ਰਤੀ ਸਕੂਲ ਸੀਟਾਂ ਦੀ ਗਿਣਤੀ ਕਿੰਨੀ ਆ, ਇੱਕ ਵਾਰ ਇਸ ਫੇਰ ਤੁਹਾਡੇ ਸਾਹਮਣੇ ਜਿਹੜਾ ਰੱਖਦੇ ਹਾਂ ਤਾਂ ਕਿ ਤੁਸੀਂ ਆਪਣਾ ਜਿਹੜਾ ਜੋੜ ਤੋੜ ਸੀਟਾਂ ਦਾ ਲਾ ਸਕੋ। ਜਿਵੇਂ ਬਠਿੰਡੇ ਦੇ ਬਾਰੇ ਗੱਲ ਕਰਾਂ, ਤੁਸੀਂ ਵੇਖ ਰਹੇ ਹੋ ਸਕਰੀਨ 'ਤੇ, ਨਾਨ ਮੈਡੀਕਲ ਦੇ ਵਿੱਚ ਤਿੰਨ ਸੌ ਸੀਟਾਂ ਨੇ, ਲੜਕਿਆਂ ਲਈ ਇੱਕ ਸੌ ਵੀਹ ਆ, ਲੜਕੀਆਂ ਲਈ ਇੱਕ ਸੌ ਅੱਸੀ, ਮੈਡੀਕਲ ਲਈ ਸੌ, ਲੜਕੀਆਂ ਲਈ ਸੱਠ ਆ ਅਤੇ ਲੜਕਿਆਂ ਲਈ ਚਾਲੀ ਇਹਦੇ ਵਿੱਚੋਂ। ਕਮਰਸ ਦੀ ਕੁੱਲ ਸੀਟ ਸੌ ਆ, ਜਿਹਦੇ ਵਿੱਚੋਂ ਲੜਕੀਆਂ ਲਈ ਸੱਠ ਆ ਅਤੇ ਲੜਕਿਆਂ ਲਈ ਚਾਲੀ ਆ, ਯਾਨੀ ਕਿ ਕੁੱਲ ਪੰਜ ਸੌ ਸੀਟਾਂ ਹੋ ਗਈਆਂ ਇਹ ਬਠਿੰਡੇ ਦੇ ਵਿੱਚ, ਨਾਨ ਮੈਡੀਕਲ ਤਿੰਨ ਸੌ, ਮੈਡੀਕਲ ਸੌ ਅਤੇ ਕਮਰਸ ਸੌ। ਅੱਗੇ ਗੱਲ ਕਰਦੇ ਹਾਂ ਅਸੀਂ ਪਟਿਆਲਾ ਦੀ। ਪਟਿਆਲਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ ਬਿਲਕੁਲ, ਨਾਨ ਮੈਡੀਕਲ ਵਿੱਚ ਤਿੰਨ ਸੌ, ਲੜਕਿਆਂ ਲਈ ਇੱਕ ਸੌ ਵੀਹ, ਲੜਕੀਆਂ ਲਈ ਇੱਕ ਸੌ ਅੱਸੀ, ਮੈਡੀਕਲ ਲਈ ਸੌ, ਲੜਕੀਆਂ ਲਈ ਸੱਠ ਆ ਅਤੇ ਲੜਕਿਆਂ ਲਈ ਚਾਲੀ ਆ ਮੈਡੀਕਲ ਦੇ ਵਿੱਚੋਂ। ਕਮਰਸ ਦੀ ਸੌ ਆ, ਜਿਹਦੇ ਵਿੱਚ ਲੜਕੀਆਂ ਲਈ ਸੱਠ ਆ ਅਤੇ ਲੜਕਿਆਂ ਲਈ ਚਾਲੀ ਆ। ਅੱਗੇ ਗੱਲ ਕਰਦੇ ਹਾਂ ਅਸੀਂ ਮੋਹਾਲੀ ਸਕੂਲ ਦੀ, ਮੈਰੀਟੋਰੀਅਸ ਸਕੂਲ ਮੋਹਾਲੀ ਦੀ ਨਾਨ ਮੈਡੀਕਲ ਦੀਆਂ ਤਿੰਨ ਸੌ ਸੀਟਾਂ ਜੀ, ਲੜਕਿਆਂ ਲਈ ਇੱਕ ਸੌ ਵੀਹ, ਲੜਕੀਆਂ ਲਈ ਇੱਕ ਸੌ ਅੱਸੀ, ਮੈਡੀਕਲ ਲਈ ਸੌ, ਲੜਕੀਆਂ ਲਈ ਸੱਠ, ਲੜਕਿਆਂ ਲਈ ਚਾਲੀ, ਕਮਰਸ ਲਈ ਸੌ, ਲੜਕੀਆਂ ਲਈ ਸੱਠ ਅਤੇ ਲੜਕਿਆਂ ਲਈ ਚਾਲੀ ਇਹ ਹੈ। ਅੱਗੇ ਹੈ ਅੰਮ੍ਰਿਤਸਰ ਦੇ ਲਈ ਨਾਨ ਮੈਡੀਕਲ ਦੇ ਲਈ ਜਿਹੜਾ ਤਿੰਨ ਸੌ ਸੀਟ ਆ ਜੀ, ਲੜਕਿਆਂ ਲਈ ਇੱਕ ਸੌ ਵੀਹ ਆ, ਲੜਕੀਆਂ ਲਈ ਇੱਕ ਸੌ ਅੱਸੀ ਆ, ਮੈਡੀਕਲ ਲਈ ਸੌ ਆ, ਲੜਕਿਆਂ ਲੜਕੀਆਂ ਲਈ ਸੱਠ ਸੱਠ ਇਹਦੇ ਵਿੱਚੋਂ, ਲੜਕਿਆਂ ਲਈ ਚਾਲੀ ਆ। ਕਮਰਸ ਦੀ ਸੌ ਸੀਟ ਆ ਜੀ, ਲੜਕੀਆਂ ਲਈ ਸੱਠ ਅਤੇ ਲੜਕਿਆਂ ਲਈ ਚਾਲੀ ਆ ਜਿਹੜੀ। ਇਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਪੰਜ ਸੌ ਸੀਟ ਬਣ ਜਾਂਦੀ ਆ। ਲੁਧਿਆਣਾ ਦੇ ਵਿੱਚ ਵੀ ਬਿਲਕੁਲ ਉਹੀ ਸੀਟਾਂ ਨੇ ਜਿਹੜੀਆਂ ਦੂਜੇ ਸਕੂਲਾਂ 'ਚ ਨੇ ਮੈਰੀਟੋਰੀਅਸ। ਨਾਨ ਮੈਡੀਕਲ ਵਿੱਚ ਤਿੰਨ ਸੌ ਜੀ, ਲੜਕਿਆਂ ਲਈ ਇੱਕ ਸੌ ਵੀਹ, ਲੜਕੀਆਂ ਲਈ ਇੱਕ ਸੌ ਅੱਸੀ, ਮੈਡੀਕਲ ਲਈ ਸੌ, ਲੜਕੀਆਂ ਲਈ ਸੱਠ ਅਤੇ ਲੜਕਿਆਂ ਲਈ ਚਾਲੀ, ਕਮਰਸ ਦੇ ਲਈ ਸੌ, ਲੜਕੀਆਂ ਲਈ ਸੱਠ ਅਤੇ ਲੜਕਿਆਂ ਲਈ ਚਾਲੀ, ਜਿਹੜਾ ਇਸ ਤਰ੍ਹਾਂ ਲੁਧਿਆਣਾ ਦੇ ਲਈ ਬਣਦਾ ਗਾ। ਅੱਗੇ ਜਲੰਧਰ ਦੇ ਲਈ ਹੈ ਜੀ, ਨਾਨ ਮੈਡੀਕਲ ਲਈ ਤਿੰਨ ਸੌ, ਲੜਕਿਆਂ ਲਈ ਇੱਕ ਸੌ ਵੀਹ, ਲੜਕੀਆਂ ਲਈ ਇੱਕ ਸੌ ਅੱਸੀ, ਮੈਡੀਕਲ ਦੇ ਵਿੱਚ ਸੌ ਸੀਟ ਆ ਜੀ, ਇਹਦੇ ਵਿੱਚੋਂ ਲੜਕੀਆਂ ਲਈ ਸੱਠ ਆ ਅਤੇ ਲੜਕਿਆਂ ਲਈ ਚਾਲੀ ਆ। ਕਮਰਸ ਦੀ ਸੌ ਸੀਟ ਆ ਜੀ, ਜਿਹਦੇ ਵਿੱਚੋਂ ਲੜਕੀਆਂ ਲਈ ਸੱਠ ਆ ਅਤੇ ਲੜਕਿਆਂ ਲਈ ਚਾਲੀ ਆ, ਯਾਨੀ ਕਿ ਜਲੰਧਰ ਦੇ ਵਿੱਚ ਵੀ ਸਾਰੀਆਂ ਸੀਟਾਂ ਦਾ ਜੋੜ ਇਸ ਤਰ੍ਹਾਂ ਦੇ ਨਾਲ ਲੜਕੇ ਅਤੇ ਲੜਕੇ ਦੀਆਂ ਸੀਟਾਂ ਨੂੰ ਮਿਲਾ ਕੇ ਪੰਜ ਸੌ ਬਣ ਜਾਂਦਾ ਗਾ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਫਰਕ ਦੇਖਣ ਨੂੰ ਮਿਲਦਾ ਦੂਜੇ ਸਕੂਲਾਂ ਦੇ ਨਾਲੋਂ। ਪਹਿਲਾਂ ਆਪਾਂ ਛੇ ਸਕੂਲਾਂ ਦੀ ਗੱਲ ਕਰ ਚੁੱਕੇ ਹਾਂ, ਸੱਤਵਾਂ ਫਿਰੋਜ਼ਪੁਰ ਹੈ। ਨਾਨ ਮੈਡੀਕਲ ਦੇ ਵਿੱਚ ਤਿੰਨ ਸੌ ਸੀਟਾਂ ਜੀ, ਇੱਥੇ ਲੜਕੀਆਂ ਦੀਆਂ ਸੀਟਾਂ ਘੱਟ ਆ ਜੀ, ਇੱਕ ਸੌ ਗਿਆਰਾਂ ਨੇ, ਦੂਜਿਆਂ ਦੇ ਵਿੱਚ ਇੱਕ ਸੌ ਵੀਹ ਵੀ ਆ, ਅਤੇ ਲੜਕੀਆਂ ਲਈ ਇੱਕ ਸੌ ਉਣਾਨਵੇਂ ਵੱਧ ਆ, ਯਾਨੀ ਕਿ ਲੜਕੀਆਂ ਲਈ। ਮੈਡੀਕਲ ਦੀ ਸੌ ਸੀਟ ਆ ਜੀ, ਜਿਹਦੇ ਵਿੱਚੋਂ ਲੜਕੀਆਂ ਲਈ ਅਠਾਹਠ ਆ ਅਤੇ ਲੜਕਿਆਂ ਲਈ ਬੱਤੀ ਆ। ਕਮਰਸ ਦੀਆਂ ਸੌ ਸੀਟਾਂ ਨੇ, ਜਿਹਦੇ ਵਿੱਚੋਂ ਲੜਕੀਆਂ ਲਈ ਅਠਾਹਠ ਆ ਅਤੇ ਲੜਕਿਆਂ ਲਈ ਬੱਤੀ ਆ। ਇਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਸੰਗਰੂਰ। ਸੰਗਰੂਰ ਵਿੱਚ ਵੀ ਇਹੀ ਹੈ ਬਿਲਕੁਲ, ਫਿਰੋਜ਼ਪੁਰ ਦੇ ਵਾਂਗ, ਮਾਫ ਕਰਨਾ। ਨਾਨ ਮੈਡੀਕਲ ਦੇ ਵਿੱਚ ਤਿੰਨ ਸੌ, ਲੜਕਿਆਂ ਲਈ ਇੱਕ ਸੌ ਗਿਆਰਾਂ, ਲੜਕੀਆਂ ਲਈ ਇੱਕ ਸੌ ਉਣਾਨਵੇਂ, ਮੈਡੀਕਲ ਦੇ ਵਿੱਚ ਸੌ, ਲੜਕੀਆਂ ਲਈ ਅਠਾਹਠ, ਲੜਕਿਆਂ ਲਈ ਬੱਤੀ, ਕਮਰਸ ਦੇ ਵਿੱਚ ਸੌ ਸੀਟਾਂ ਨੇ ਜੀ, ਲੜਕਿਆਂ ਲਈ ਅਠਾਹਠ ਅਤੇ ਲੜਕੀਆਂ ਲਈ ਬੱਤੀ। ਇਸ ਤਰ੍ਹਾਂ ਦੇ ਨਾਲ ਜਿਹੜਾ ਇੱਥੇ ਵੀ ਜਿਹੜੀਆਂ ਪੰਜ ਸੌ ਸੀਟਾਂ ਬਣ ਜਾਂਦੀਆਂ, ਪਰ ਇੱਥੇ ਜਿਹੜਾ ਇਹ ਸਕੂਲ ਦੇ ਵਿੱਚ ਜਿਹੜਾ ਲੜਕੀਆਂ ਦੀ ਸੀਟਾਂ ਵੱਧ ਨੇਗੀਆਂ ਲੜਕੀਆਂ ਦੀਆਂ। ਗੁਰਦਾਸਪੁਰ ਦੇ ਵਿੱਚ ਵੀ ਇਹੀ ਆ, ਫਿਰੋਜ਼ਪੁਰ ਹੋਇਆ, ਸੰਗਰੂਰ ਹੋਇਆ ਅਤੇ ਗੁਰਦਾਸਪੁਰ ਹੋਇਆ, ਤਿੰਨਾਂ ਦੇ ਵਿੱਚ ਇੱਕ ਪ੍ਰਕਾਰ ਦੀਆਂ ਸੀਟਾਂ ਨੇ। ਨਾਨ ਮੈਡੀਕਲ ਵਿੱਚ ਤਿੰਨ ਸੌ, ਲੜਕਿਆਂ ਲਈ ਇੱਕ ਸੌ ਗਿਆਰਾਂ, ਲੜਕੀਆਂ ਲਈ ਇੱਕ ਸੌ ਉਣਾਨਵੇਂ, ਮੈਡੀਕਲ ਲਈ ਸੌ, ਲੜਕੀਆਂ ਲਈ ਅਠਾਹਠ, ਲੜਕਿਆਂ ਲਈ ਬੱਤੀ। ਕਮਰਸ ਦੇ ਵਿੱਚ ਜਿਹੜੀਆਂ ਸੌ ਸੀਟਾਂ ਜੀ, ਲੜਕੀਆਂ ਲਈ ਅਠਾਹਠ ਅਤੇ ਲੜਕਿਆਂ ਲਈ ਬੱਤੀ ਆ। ਇਸ ਤੋਂ ਵੇਖ ਰਹੇ ਹੋ ਤੁਸੀਂ ਤਲਵਾੜਾ ਸਕੂਲ। ਤਲਵਾੜਾ ਸਕੂਲ ਕੇਵਲ ਲੜਕੀਆਂ ਦਾ ਸਕੂਲ ਹੈ ਜੀ, ਇੱਥੇ ਲੜਕੀਆਂ ਦੀਆਂ ਸੀਟਾਂ ਨੇ। ਨਾਨ ਮੈਡੀਕਲ ਵਿੱਚ ਪੈਂਤੀ, ਮੈਡੀਕਲ ਵਿੱਚ ਪੈਂਤੀ ਅਤੇ ਕਮਰਸ ਵਿੱਚ ਤੀਹ, ਇੱਥੇ ਸੌ ਸੀਟਾਂ ਬਣ ਗਈਆਂ ਤਲਵਾੜੇ ਦੇ ਵਿੱਚ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮੈਰੀਟੋਰੀਅਸ ਸਕੂਲ ਵਿੱਚ ਲੜਕਿਆਂ ਲਈ ਕੁੱਲ ਸੀਟਾਂ ਬਣ ਗਈਆਂ ਨਾਨ ਮੈਡੀਕਲ ਦੇ ਵਿੱਚ ਇੱਕ ਹਜ਼ਾਰ ਤਰਵੰਜਾ ਨੇ ਸਾਰੇ, ਜੇ ਆਪਾਂ ਮਿਲਾਈਏ ਦਸਾਂ ਸਕੂਲਾਂ ਨੂੰ। ਮੈਡੀਕਲ ਲਈ ਤਿੰਨ ਸੌ ਛੱਤੀ ਆ ਅਤੇ ਕਮਰਸ ਦੇ ਲਈ ਵੀ ਤਿੰਨ ਸੌ ਛੱਤੀ ਆ, ਜਾਣੀ ਕਿ ਕੁੱਲ ਸੀਟਾਂ ਬਣ ਜਾਂਦੀਆਂ ਲੜਕਿਆਂ ਦੇ ਲਈ ਸਤਾਰਾਂ ਸੌ ਪੱਚੀ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਦੇ ਨਾਲ ਜਿਹੜਾ ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜਾ ਗਿਆਰ੍ਹਵੀਂ ਲਈ ਲੜਕੀਆਂ ਲਈ ਕੁੱਲ ਸੀਟਾਂ ਜੀ, ਨਾਨ ਮੈਡੀਕਲ ਵਿੱਚ ਸੋਲਾਂ ਸੌ ਬਿਆਸੀ ਜੀ, ਮੈਡੀਕਲ ਵਿੱਚ ਪੰਜ ਸੌ ਨੜਿਨਵੇਂ, ਕਮਰਸ ਦੇ ਵਿੱਚ ਪੰਜ ਸੌ ਚੁਰਾਨਵੇਂ, ਤਾਂ ਕੁੱਲ ਸੀਟਾਂ ਬਣ ਗਈਆਂ ਜਿਹੜੀਆਂ ਲੜਕੀਆਂ ਦੀਆਂ ਅਠਾਈ ਸੌ ਪਝੱਤਰ ਬਣ ਗਈਆਂ ਜੀ। ਕੁੱਲ ਮਿਲਾ ਕੇ ਸਾਰਾ ਜੋੜ ਸਾਰੇ ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜੀਆਂ ਗਿਆਰ੍ਹਵੀਂ ਲਈ ਸੀਟਾਂ ਨੇਗੀਆਂ। ਤਾਂ ਮੈਰੀਟੋਰੀਅਸ ਸਕੂਲਾਂ ਵਿੱਚ ਗਿਆਰ੍ਹਵੀਂ ਲਈ ਕੁੱਲ ਸੀਟਾਂ ਫਿਰ ਬਣ ਗਈਆਂ ਲੜਕੀਆਂ ਲਈ ਅਠਾਈ ਸੌ ਪਝੱਤਰ ਅਤੇ ਲੜਕਿਆਂ ਲਈ ਬਣ ਗਈਆਂ ਸਤਾਰਾਂ ਸੌ ਪੱਚੀ, ਕੁੱਲ ਸੀਟਾਂ ਜਾਣੀ ਕਿ ਹੋ ਗਈਆਂ ਛਿਆਲੀ ਸੌ। ਸੋ ਇਹ ਜਿਹੜੀ ਜਾਣਕਾਰੀ ਜਿਹੜੀ ਤੁਹਾਡੇ ਹਿੱਤ ਰੱਖੀ ਗਈ ਆ, ਕਾਊਂਸਲਿੰਗ ਜਿਹੜੀ ਜਲਦ ਹੋਣ ਜਾ ਰਹੀ ਹੈ ਜੀ, ਤਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਤਕਰੀਬਨ ਲਿਸਟ ਆਉਣ ਦੀ ਸੰਭਾਵਨਾ। ਜਦੋਂ ਵੀ ਲਿਸਟ ਆਉਂਦੀ ਹੈ ਤੁਹਾਡੇ ਤੱਕ ਜਿਹੜਾ ਆਪਾਂ ਚੈਨਲ 'ਤੇ ਪਾ ਦਿਆਂਗੇ ਨਾਲ ਦੀ ਨਾਲ। ਕੋਈ ਵੀ ਅਪਡੇਟ ਆਉਂਦੀ ਆ ਤਾਂ ਜਿਹੜਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਿਓ, ਪੋਸਟ ਨੂੰ ਵਿਦਿਆਰਥੀਆਂ ਤੱਕ ਅੱਗੇ ਸ਼ੇਅਰ ਕਰਿਓ ਤਾਂ ਕਿ ਹਰ ਵਿਦਿਆਰਥੀ ਤੱਕ ਜਿਹੜੀ ਜਾਣਕਾਰੀ ਪਹੁੰਚੇ। ਸੋ ਵਧੇਰੇ ਜਿਹੜਾ ਜਾਣਕਾਰੀ ਦੇ ਲਈ, ਤਾਜ਼ਾ ਅਪਡੇਟ ਦੇ ਲਈ ਤੁਸੀਂ ਆਪਣਾ ਜਿਹੜਾ YouTube channel ਹੈਗਾ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, Buta Singh Mann ਦੇ ਨਾਮ ਤੇ ਜਿਹੜਾ ਬਣਿਆ ਹੋਇਆ ਹੈਗਾ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚ ਚੁੱਕੇ। ਸ਼ੁਕਰੀਆ ਜੀ, ਮਿਹਰਬਾਨੀ।